ਆਓ ਸੁਣੀਏ Zubair Ahmed ਦੀ ਕਹਾਣੀ ਵਲੀ ਅੱਲ੍ਹਾ ਗਵਾਚ ਗਿਆ ਏ। ਉਹ ਫਿੱਕੀ ਸਵੇਰ ਸੀ, ਬਿਨਾਂ ਸੂਰਜੋਂ। ਠੰਡ ਨਾਲ ਠਰੂ-ਠਰੂ ਕਰਦੇ, ਬਸਤਿਆਂ ਨੂੰ ਲੱਕ ਦੁਆਲੇ ਸਾਂਭਦੇ ਤ੍ਰਿਖੇ ਪੈਰੀਂ ਅਸੀਂ ਸਕੂਲ ਜਾਂਦੇ ਪਏ ਸਾਂ। ਬਾਬਾ ਪੱਤਿਆਂ ਵਾਲਾ, ਮਾਈ ਦਵਾਤਾਂ ਵਾਲੀ ਤੇ ਸ਼ਰੀਫ ਸੌਂਫ ਵਾਲੇ ਦੀਆਂ ਹੱਟੀਆਂ ਅੱਗੋਂ ਛੇੜਾ ਕਰਦੇ ਮਸਾਂ ਵੇਲੇ ਸਿਰ ਸਕੂਲ ਦੇ ਵੱਡੇ ਗੇਟ ਉੱਤੇ ਅੱਪੜੇ। ਫੀਕਾ ਕਾਲਾ ਮੈਂ ਤੇ ਵਲੀ ਅੱਲ੍ਹਾ ਆਪਣੀ ਢਾਣੀ ਸਾਡੀ। ਸਕੂਲ ਦੀ ਪਹਿਲੀ ਸਾਂਝੀ ਦੁਆ ਮਗਰੋਂ ਵੱਡੇ ਵਿਹੜੇ ਵਿੱਚ ਮੁੰਡੇ ਪਲੋ-ਪਲ ਆਪਣਿਆਂ ਕਮਰਿਆਂ ਵੱਲ ਜਾਂਦੇ ਪਏ ਸਨ। ਦੌੜਾਂ ਲਾਉਂਦੇ ਅਸੀਂ ਆਪਣੀ ਜਮਾਤ ਨਾਲ ਰਲਣ ਦੀ ਕੀਤੀ। ਕਿਸੇ ਮਾਸਟਰ ਸਾਨੂੰ ਤੱਕਿਆ ਨਾ, ਕਿਉਂਕਿ ਜਿਸ ਵੇਲੇ ਦੁਆ ਮਗਰੋਂ ਮੁੰਡੇ ਜਮਾਤਾਂ ਵੱਲ ਜਾਂਦੇ ਹੋਵਣ ਤਾਂ ਰੌਲਾ ਜਿਹਾ ਪਿਆ ਹੁੰਦਾ ਏ ਤੇ ਮਾਸਟਰ ਵੀ ਇੱਕ ਦੂਜੇ ਨਾਲ ਗੱਲ ਗਪੌੜੀਆਂ ਮਾਰਦੇ ਹੁੰਦੇ ਹਨ। ਹਾਂ, ਪਾਲ ਵਿੱਚ ਜਾਂਦੇ ਮੁੰਡਿਆਂ ਵਿੱਚੋਂ ਜੇ ਪਿੱਛੋਂ ਕੋਈ ਕਿਸੇ ਨੂੰ ਧੱਕਾ ਦੇ ਦੇਵੇ ਜਾਂ ਵਿੱਚੋਂ ਐਵੇਂ ਹੀ ਕੋਈ ਹੌਲਾ ਤੇ ਮਾੜਾ ਮੁੰਡਾ ਪਾਲੋਂ ਬਾਹਰ ਡਿੱਗ ਪਵੇ ਤੇ ਉਸ ਉੱਤੇ ਸੋਟੀਆਂ ਵਰ੍ਹ ਪੈਂਦੀਆਂ ਤੇ ਇੰਜ ਆਮ ਤਾਮ ਹੁੰਦਾ ਰਹਿੰਦਾ। ਜਮਾਤ ਵਿੱਚ ਵੜ ਕੇ ਅਸੀਂ ਰੋਜ਼ ਵਾਂਗ ਆਪਣੇ ਦੂਜੇ ਨੰਬਰ ਵਾਲੇ ਬੈਂਚ ਵੱਲ ਨੱਸੇ। ਸਾਰਿਆਂ ਆਪੋ ਆਪਣੇ ਬੈਂਚ ਤੇ ਡੈਸਕ ਮੱਲੇ ਹੋਏ ਸਨ। ਪ੍ਰਾਇਮਰੀ ਵਿੱਚ ਤਾਂ ਟਾਟ ਸਨ, ਪਰ ਵੱਡੀਆਂ ਜਮਾਤਾਂ ਵਿੱਚ ਬੈਂਚ ਤੇ ਡੈਸਕ। ਠੰਡੇ ਠਾਰ ਬੈਂਚ ਬਸਤਿਆਂ ਨਾਲ ਸਾਫ਼ ਕਰਦੇ ਪਹਿਲੀ ਗੱਲ ਜਿਹੜੀ ਹਵਾ ਦੇ ਠੰਡੇ ਬੁੱਲੇ ਵਾਂਗ ਦਿਮਾਗੋਂ ਲੰਘੀ, ਉਹ ਇਹ ਸੀ ਕਿ ਪਹਿਲੇ ਪੀਰੀਅਡ ਮਾਰ ਪੈ ਗਈ ਤਾਂ। ਕੁਝ ਤਾਂ ਪਹਿਲੇ ਹੀ ਹੱਥਾਂ ਨੂੰ ਮਲਦੇ ਤੇ ਫੂਕਾਂ ਮਾਰਦੇ ਹੋਵਣ। ਠੰਡ ਐਨੀ ਪਈ ਹੱਥ ਵਿੱਚ ਕਲਮ ਫੜਨ ਨਾ ਹੋਵੇ। ਮਾਸਟਰ ਅਲਤਾਫ ਦਾ ਉਰਦੂ ਦਾ ਪੀਰੀਅਡ ਸੀ। ਉਸ ਦੀ ਮਾਂ ਬੋਲੀ ਵੀ ਉਰਦੂ ਸੀ। ਹਮੇਸ਼ਾ ਲੱਠੇ ਦਾ ਚਿੱਟਾ ਕੁੜਤਾ ਤੇ ਪਜਾਮਾ ਪਾਉਂਦੇ ਤੇ ਪੈਰਾਂ ਵਿੱਚ ਮਕੈਸ਼, ਮੂੰਹ ਵਿੱਚ ਪਾਨ, ਮੱਧਰਾ ਜਿਹਾ ਕੱਦ ਤੇ ਅੱਜਕ ਅੱਜਕ ਗੱਲ ਨੂੰ ਬਣਾ ਸਵਾਰ ਕੇ ਬੋਲਣਾ। ਉਹ ਉਹਨਾਂ ਮਾਸਟਰਾਂ ਵਿੱਚੋਂ ਸਨ ਜਿਨ੍ਹਾਂ ਦੇ ਹੱਥ ਵਿੱਚ ਸੋਟੀ ਨਹੀਂ ਸੀ ਹੁੰਦੀ। ਇਸ ਪਾਰੋਂ ਮੁੰਡੇ ਉਹਨਾਂ ਤੋਂ ਬਹੁਤਾ ਨਹੀਂ ਸਨ ਤਰਾਉਂਦੇ। ਉਹਨਾਂ ਦਾ ਸਜ਼ਾ ਦੇਣ ਦਾ ਢੰਗ ਵੀ ਨਿਵੇਕਲਾ ਸੀ। ਸਜ਼ਾ ਦੇਣ ਵੇਲੇ ਮੁੰਡੇ ਨੂੰ ਕੋਲ ਸੱਦ ਬਹੁਤ ਨੇੜੇ ਕਰਕੇ ਕੰਨ ਨੂੰ ਐਨੀ ਮਰੋੜੀ ਦਿੰਦੇ ਕਿ ਮੁੰਡਾ ਉਹਨਾਂ ਦੁਆਲੇ ਉੱਤੇ ਥੱਲੇ ਹੁੰਦਾ, ਪਰ ਉਹ ਨਾ ਆਪਣੀ ਥਾਂ ਤੋਂ ਹਿੱਲਦੇ ਤੇ ਨਾ ਮੁੰਡੇ ਨੂੰ ਕੰਨ ਇੱਧਰ-ਉੱਧਰ ਕਰਨ ਦਿੰਦੇ। ਆਪੂੰ ਉਹ ਜਮਾਤ ਵੱਲ ਮੂੰਹ ਕਰ ਹਸਾਉਣੇ ਫਿਕਰੇ ਕੱਸਦੇ ਰਹਿੰਦੇ। "ਮਜ਼ਾ ਆ ਰਹਾ ਹੈ ਨਾ? ਨਾਚਤਾ ਇਹ ਅੱਛਾ ਹੈ।"
ਮੁੰਡਾ ਉਹਨਾਂ ਦੇ ਐਨੇ ਨੇੜੇ ਹੁੰਦਾ ਪਈ ਉਹਨਾਂ ਦੇ ਮੂੰਹ ਵਿੱਚੋਂ ਆਉਂਦਾ ਪਾਨ ਰਸਿਆ ਸਾਹ ਮੂੰਹ ਉੱਤੇ ਵੱਜਦਾ ਲੱਗਦਾ। ਕਈ ਵਾਰੀ ਉਹ ਢਿੱਡ ਵਿੱਚ ਚੁੰਡੀ ਵੱਢ ਆਪ ਨਿਸ਼ਚਿੰਤ ਹੋ ਅੱਡਰੇ ਖਲੋਤੇ ਰਹਿੰਦੇ। ਮੁੰਡਾ ਪੁੱਠਾ ਸਿੱਧਾ ਹੁੰਦਾ ਤੇ ਜਮਾਤ ਹੱਸ-ਹੱਸ ਦੋਹਰੀ ਤੀਹਰੀ ਹੋ ਹੋ ਜਾਂਦੀ। ਜੇ ਕੋਈ ਮੁੰਡਾ ਬਹੁਤੀ ਉੱਚੀ ਹੱਸਦਾ, ਉਸ ਨੂੰ ਵੀ ਬੁਲਾ ਲੈਂਦੇ, ਕਿਉਂਕਿ ਚੂੰਡੀਆਂ ਵੱਢਣ ਵੇਲੇ ਉਹ ਹੌਲੀ-ਹੌਲੀ ਮੂੰਹ ਵਿੱਚ ਛੱਲੀਆਂ ਚਿੱਥਦੇ ਜਮਾਤ ਵੱਲੇ ਤੱਕਦੇ ਰਹਿੰਦੇ, ਜਿਵੇਂ ਆਪਣੇ ਇਸ ਗੁਣੀ ਕੰਮ ਦੀ ਦਾਦ ਮੰਗਦੇ ਹੋਵਣ, ਵੇਖੋ ਮੈਂ ਕਿੰਨੇ ਸੋਹਣੇ ਢੰਗ ਨਾਲ ਕਰਦਾ ਹਾਂ ਇਹ ਕੰਮ। ਉਹਨਾਂ ਮੂਜਬ ਇੱਕ ਅਟਕਲ, ਇੱਕ ਚੱਜ ਤੇ ਗੁਣ ਸੀ ਉਹਨਾਂ ਦੇ ਸਜ਼ਾ ਦੇਵਣ ਵਿੱਚ, ਤੇ ਇਹ ਗੁਣ ਉਹਨਾਂ ਕਈ ਵਰ੍ਹੇ ਸਕੂਲ ਦੀ ਨੌਕਰੀ ਕਰਨ ਪਿੱਛੋਂ ਕਮਾਇਆ ਸੀ। ਕਦੀ-ਕਦੀ ਉਹਨਾਂ ਨੂੰ ਬਹੁ ਕੌੜ ਵੀ ਚੜ੍ਹ ਜਾਂਦੀ। ਰੋਹ ਨਾਲ ਉਹ ਕੰਬਣ ਲੱਗ ਪਵੰਦੇ ਤੇ ਇੱਕ ਮੁੰਡੇ ਤੋਂ ਨਾਲ ਆਲੀ ਜਮਾਤ ਵਿੱਚੋਂ ਦੂਜੇ ਮਾਸਟਰ ਤੋਂ ਸੋਟੀ ਮੰਗ ਕੇ ਲਿਆਉਣ ਦਾ ਆਖਦੇ। ਪਰ ਇੰਜ ਵਰ੍ਹੇ ਛਿਮਾਹੀ ਹੀ ਹੁੰਦਾ। ਇਹ ਅਸਲੋਂ ਉਹਨਾਂ ਦੀ ਹਾਰ ਹੁੰਦੀ, ਕਿਉਂਕਿ ਸੋਟੀ ਨਾਲ ਸਜ਼ਾ ਦੇਣਾ ਉਹਨਾਂ ਦਾ ਸੁਭਾਅ ਨਹੀਂ ਸੀ। ਫਿਰ ਉਹ ਅੰਨ੍ਹੇਵਾਹ ਗਾਲ੍ਹਾਂ ਕੱਢ-ਕੱਢ ਮਾਰਦੇ ਤੇ ਅੰਤ ਕਰ ਦਿੰਦੇ, ਭੋਸੜੀ ਕੇ ਆਪਣੀ ਮਾਂ ਕੇ ਯਾਰ। ਜਮਾਤ ਵਿੱਚ ਮੌਤ ਵਰਗੀ ਚੁੱਪ ਵਾਪਰ ਜਾਂਦੀ। ਜਿਸ ਵੇਲੇ ਮੁੰਡਾ ਦੂਜੇ ਕਮਰੇ ਵਿੱਚੋਂ ਸੋਟੀ ਲੈਣ ਜਾਂਦਾ, ਉਹ ਬੈਂਚ ਵਿਚਕਾਰ ਫਿਰਨ ਲੱਗ ਪੈਂਦੇ ਤੇ ਜਿੱਥੇ ਉਹ ਖਲੋ ਜਾਂਦੇ, ਉੱਥੇ ਹੀ ਮੌਤ ਹੁੰਦੀ। ਇਹ ਉਚੇਚ ਉਦੋਂ ਹੁੰਦਾ ਜਦੋਂ ਕੋਈ ਅਜਿਹਾ ਮਖੌਲ ਕਰਦਾ ਜਿਹੜਾ ਉਹਨਾਂ ਦੀਆਂ ਸਬਰ ਦੀਆਂ ਸਾਰੀਆਂ ਹੱਦਾਂ ਉਲੰਘ ਜਾਂਦਾ। ਉਹ ਸਿਰੋਂ ਗੰਜੇ ਸਨ ਤੇ ਬਾਜ਼ਾਰ ਵਾਲ ਉਗਾਵਣ ਦਾ ਕੋਈ ਨਵਾਂ-ਨਵਾਂ ਤੇਲ ਆਇਆ ਹੋਣਾ ਏ, ਬਹੁਤ ਮਸ਼ਹੂਰੀ ਹੁੰਦੀ ਪਈ ਸੀ ਜਿਸ ਦੀ, ਜੀ ਡਾਲ ਜਾਂ ਕੋਈ ਹੋਰ ਨਾਂ। ਠੰਢ ਪਾਰੋਂ ਕਿਸੇ ਦਾ ਜੀਅ ਨਹੀਂ ਸੀ ਕਰਦਾ ਬਸਤਾ ਜਾਂ ਕਿਤਾਬ ਖੋਲ੍ਹਣ ਨੂੰ। ਉਹਨਾਂ ਹਾਜ਼ਰੀ ਮਗਰੋਂ ਅਜੇ ਕਿਤਾਬ ਖੋਲ੍ਹਣ ਦਾ ਨਾਂ ਲਿਆ ਕਿ ਕਿਸੇ ਇਸ ਤੇਲ ਦਾ ਨਾਂ ਲੈ ਲਿਆ। ਭਾਵੇਂ ਕਿਸੇ ਹੌਲੀ ਜਿਹੀ ਲਿਆ, ਪਰ ਉਹਨਾਂ ਸੁਣ ਲਿਆ ਤੇ ਝੜ ਤਾਪ ਗਿਆ। ਸਾਡੇ ਤੋਂ ਅਗਲੇ ਬੈਂਚ ਉੱਤੇ ਬੈਠੇ ਮੁੰਡੇ ਨੂੰ, ਜਿਹੜਾ ਮਨੀਟਰ ਵੀ ਸੀ, ਉਹਨਾਂ ਨਾਲ ਦੇ ਕਮਰਿਓਂ ਸੋਟੀ ਲਿਆਉਣ ਦਾ ਹੁਕਮ ਦਿੱਤਾ। ਇੰਜ ਲੱਗਾ ਜਿਵੇਂ ਕਿਸੇ ਸਾਡੇ ਸਾਰਿਆਂ ਦੇ ਹੱਥ ਜ਼ੋਰ ਧਗਾਣੇ ਬਰਫ਼ ਉੱਤੇ ਰੱਖ ਦਿੱਤੇ ਹੋਣ। ਸਿਆਲ ਵਿੱਚ ਸਾਡੀ ਇੱਕੋ ਇੱਕ ਸੱਧਰ ਹੁੰਦੀ ਕਿ ਪਹਿਲੇ ਦੋ ਪੀਰੀਅਡ ਮਾਰ ਨਾ ਪਵੇ। ਸਾਡੀ ਜਮਾਤ ਵਿੱਚ ਤਾਂ ਚੁੱਪ ਵਰਤੀ ਹੀ ਸੀ, ਪਰ ਜਾਪੇ ਸਾਰੇ ਸਕੂਲ ਹੀ ਵਰਤ ਗਈ ਹੋਵੇ। ਜਦ ਮੁੰਡਾ ਸੋਟੀ ਲੈ ਕੇ ਆਇਆ, ਅਸੀਂ ਮੌਤ ਵਾਂਗ ਠੰਡੇ ਠਾਰ ਹੋਏ ਬੈਠੇ ਸਾਂ, ਜਿਵੇਂ ਸਾਡਾ ਵਜੂਦ ਹੀ ਸਾਡੇ ਤੋਂ ਦੁਰਾਡੇ ਹੋਵੇ। ਸਾਨੂੰ ਪਤਾ ਸੀ ਇਹ ਮਖੌਲ ਪਿੱਛੋਂ ਕਸਾਈ ਦੇ ਮੁੰਡੇ ਕੀਤਾ ਸੀ, ਜਿਹੜਾ ਮੁੜ ਅੱਠਵੀਂ ਵਿੱਚੋਂ ਹੀ ਸਕੂਲ ਛੱਡ ਬਾਜ਼ਾਰ ਵਿੱਚ ਪਿਓ ਦੀ ਹੱਟੀ ਜਾ ਬੈਠਾ ਸੀ।
ਮਾਸਟਰ ਅਲਤਾਫ਼ ਬੈਂਚਾਂ ਵਿਚਕਾਰ ਇੱਕ ਦੋ ਚੱਕਰ ਲਾ ਕੇ ਸਾਡੇ ਕੋਲ ਆ ਖਲੋਤੇ। ਸਾਡੇ ਹੱਥ ਬਿਨਾਂ ਮਾਰ ਤੋਂ ਹੀ ਸੁੰਨ ਹੋ ਗਏ ਸਨ। ਅੱਜ ਮੈਂ ਚੇਤਾ ਕਰਦਾ ਹਾਂ ਤੇ ਮੈਨੂੰ ਲੱਗਦਾ ਹੈ ਕਿ ਖ਼ੌਰੇ ਵਲੀ ਅੱਲ੍ਹਾ ਐਵੇਂ ਹਿੱਲਿਆ ਸੀ ਜਾਂ ਫਿਰ ਉਹਦੇ ਮੂੰਹ ਉੱਤੇ ਇੰਜ ਦਾ ਡਰ ਨਹੀਂ ਸੀ ਹੁੰਦਾ ਜਿਵੇਂ ਸਾਡੇ ਸਾਰਿਆਂ ਉੱਤੇ ਹੁੰਦਾ ਸੀ, ਕਿਉਂਕਿ ਉਹਨੂੰ ਘੱਟ ਵੱਧ ਹੀ ਮਾਰ ਪੈਂਦੀ ਸੀ। ਪਰ ਉਸ ਦਿਨ ਮਾਸਟਰ ਅਲਤਾਫ਼ ਹੋਰਾਂ ਵਲੀ ਅੱਲ੍ਹਾ ਨੂੰ ਬੈਂਚ ਉੱਤੋਂ ਉਠਾ ਕੇ ਸੋਟੀ ਨਾਲ ਬਾਹਰ ਆਉਣ ਦੀ ਸੈਨਤ ਕੀਤੀ। ਕੌੜ ਨਾਲ ਉਹਨਾਂ ਦਾ ਮੂੰਹ ਲਾਲ ਸੁਰਖ਼ ਹੋ ਗਿਆ ਤੇ ਪਾਨ ਬੁੱਲ੍ਹਾਂ ਤੋਂ ਕੁਝ ਬਹੁਤਾ ਹੀ ਬਾਹਰ ਆ ਗਿਆ। ਵਲੀ ਅੱਲ੍ਹਾ ਉਂਝ ਹੀ ਉਹਨਾਂ ਵੱਲ ਤੱਕਦਾ ਰਿਹਾ। ਉਹਦੇ ਮੂੰਹ ਉੱਤੋਂ ਕੋਈ ਗੱਲ ਨਹੀਂ ਸੀ ਪੜ੍ਹੀ ਜਾਂਦੀ। ਜਦ ਮਾਸਟਰ ਅਲਤਾਫ਼ ਹੋਰੀਂ ਮਾਰਦੇ ਤੇ ਫਿਰ ਨਿਆਂ ਨਾ ਕਰਦੇ। ਕਿਸੇ ਜੁਰਮ ਕੀਤਾ ਜਾਂ ਨਾ, ਉਹ ਸਜ਼ਾ ਦੇ ਦਿੰਦੇ। ਅਸਲ ਵਿੱਚ ਉਹਨਾਂ ਨੂੰ ਕਦੀ ਪਤਾ ਹੀ ਨਾ ਚੱਲਦਾ ਕਿ ਕਿਹਨੇ ਵਾਜ ਕੱਸੀ ਏ ਜਾਂ ਕੋਈ ਹੋਰ ਪੰਗਾ ਲਿਆ ਏ। ਉਹ ਬੱਸ ਕਿਸੇ ਇੱਕ ਮੁੰਡੇ ਨੂੰ ਬਾਹਰ ਸੱਦ ਕੇ ਅੰਨ੍ਹੇਵਾਹ ਮਾਰਨ ਲੱਗ ਪੈਂਦੇ ਤੇ ਉਹਨਾਂ ਦੇ ਬਾਹਰ ਸੱਦਣ ਦਾ ਮਤਲਬ ਹੁੰਦਾ ਬੱਸ ਹੱਥ ਅਗਾਂਹ ਕਰ ਦਿਓ। ਜੇ ਮੁੰਡਾ ਅੱਗੋਂ ਕੁਝ ਬੋਲਣ ਜਾਂ ਸਫ਼ਾਈ ਦੇਣ ਦੀ ਕਰਦਾ ਤਾਂ ਵੀ ਓਨੀ ਹੀ ਮਾਰ ਪੈਂਦੀ, ਸਗੋਂ ਬਹੁਤੀ। ਮਾਸਟਰ ਅਲਤਾਫ਼ ਸੋਟੀ ਉਤਾਂਹ ਚਾਈ ਤੇ ਵਲੀ ਅੱਲ੍ਹਾ ਹੱਥ ਅਗਾਂਹ ਕਰ ਦਿੱਤੇ। ਸੋਟੀਆਂ ਵੱਜਦੀਆਂ ਰਹੀਆਂ ਤੇ ਅਸੀਂ ਸੁੰਨ ਹੋਏ ਬੈਠੇ ਰਹੇ। ਕੁਝ ਦੂਜੀਆਂ ਜਮਾਤਾਂ ਦੇ ਮੁੰਡੇ, ਜਿਨ੍ਹਾਂ ਦੇ ਮਾਸਟਰ ਜਮਾਤ ਵਿੱਚ ਨਹੀਂ ਸਨ, ਬੂਹਿਓਂ ਚੋਰੀ-ਚੋਰੀ ਵਲੀ ਅੱਲ੍ਹਾ ਨੂੰ ਮਾਰ ਪੈਂਦੇ ਤੱਕਦੇ ਪਏ ਸਨ। ਖ਼ੌਰੇ ਕੀ ਹੋ ਗਿਆ ਸੀ ਮਾਸਟਰ ਅਲਤਾਫ਼ ਹੋਰਾਂ ਨੂੰ? ਉਹ ਰੋਹ ਨਾਲ ਭਰੇ ਸੋਟੀਆਂ ਮਾਰਦੇ ਰਹੇ ਤੇ ਅਖ਼ੀਰ ਵਲੀ ਅੱਲ੍ਹਾ ਦੇ ਹੱਥ ਹੇਠਾਂ ਲਮਕ ਪਏ। ਉਹਦੀਆਂ ਅੱਖਾਂ ਅੱਥਰੂਆਂ ਨਾਲ ਭਰੀਜ ਗਈਆਂ। ਜੀ ਓਏ ਵਲੀ ਅੱਲ੍ਹਿਆ! ਨਾ ਉਹ ਰੋਇਆ, ਨਾ ਉਸ ਸੀ ਕੀਤੀ। ਪੂਰੀਆਂ 102 ਸੋਟੀਆਂ ਉੱਤੇ ਸੋਟੀ ਟੁੱਟ ਗਈ। ਰਹਿੰਦੀਆਂ ਸੋਟੀਆਂ ਉਹਨਾਂ ਉਹਦੇ ਲਮਕਦੇ ਹੱਥਾਂ ਉੱਪਰ ਮਾਰੀਆਂ ਸਨ। ਪੂਰੇ ਸਕੂਲ ਅੰਤਾਂ ਦੀ ਚੁੱਪ ਵਰਤ ਗਈ। ਮੁੜ ਕੀ ਹੋਇਆ ਕੀ ਨਾ ਹੋਇਆ, ਪਰ ਅੱਧੀ ਛੁੱਟੀ ਵੇਲੇ ਕੁੱਲ ਸਕੂਲ ਧੁੰਮ ਗਈ ਕਿ ਵਲੀ ਅੱਲ੍ਹਾ ਨੂੰ ਮਾਰ ਪਈ ਏ, ਵਲੀ ਅੱਲ੍ਹਾ ਨੂੰ ਮਾਰ ਪਈ ਏ। ਸਾਰੇ ਉਹਦੇ ਨਾਂ ਉੱਤੇ ਜ਼ੋਰ ਪਾ ਕੇ ਖਿੱਚ-ਖਿੱਚ ਕੇ ਲਮਕਾ ਕੇ ਪੁੱਛਦੇ ਰਹੇ। ਉਹ ਚੁੱਪ ਕਰਕੇ ਅੱਧੀ ਛੁੱਟੀ ਮਗਰੋਂ ਹੀ ਸਕੂਲੋਂ ਚਲਾ ਗਿਆ। ਉਹਦੇ ਹੱਥ ਸੁੱਜ ਕੇ ਲਾਲ ਹੋ ਗਏ ਸਨ ਤੇ ਕਿਸੇ ਉਹਨਾਂ ਉੱਤੇ ਰੁਮਾਲ ਬੰਨ੍ਹ ਦਿੱਤਾ ਸੀ। ਜਿੰਨਾ ਚਿਰ ਉਹ ਸਾਡੇ ਨਾਲ ਰਿਹਾ, ਅਸੀਂ ਹੱਥ ਉੱਤੇ ਰੁਮਾਲ ਰੱਖ ਕੇ ਮੂੰਹ ਨਾਲ ਫੂਕਾਂ ਮਾਰਦੇ ਰਹੇ। ਹੱਥ ਉਹਦੇ ਕੋਲੋਂ ਹਿੱਲਦੇ ਨਹੀਂ ਸਨ ਪਏ।
ਵਲੀ ਅੱਲ੍ਹਾ ਸਾਡਾ ਯਾਰ, ਸਾਡਾ ਬੇਲੀ, ਸਾਡੀ ਢਾਣੀ ਦਾ ਅੱਤ ਜੁੜਵਾਂ ਅੰਗ ਸੀ। ਮੱਧਰਾ ਕੱਦ ਬੁੱਤ ਤੇ ਮਾੜਕੂ ਜਿਹਾ, ਸਗੋਂ ਆਪਣੀ ਜਮਾਤ ਦੇ ਦੂਜੇ ਮੁੰਡਿਆਂ ਕੋਲੋਂ ਹੌਲਾ ਈ ਹੋਣਾ ਏ। ਤੋਤੇ ਵਰਗੀ ਲੰਮੀ ਜਿਹੀ ਨੱਕ ਤੇ ਸਿਰ ਉੱਤੇ ਉਸ ਕੱਪੜੇ ਦੀ ਨਿਮਾਜ਼ੀਆਂ ਵਾਲੀ ਹਮੇਸ਼ਾ ਮੈਲੀ ਟੋਪੀ ਪਾਈ ਹੋਣੀ। ਉਸ ਸਿਰ ਹਮੇਸ਼ਾ ਹੇਠਾਂ ਸੁੱਟ ਕੇ ਤੁਰਨਾ ਤੇ ਲੱਗਣਾ ਜਿਵੇਂ ਹੇਠਾਂ ਡਿੱਗੀ ਕੋਈ ਸ਼ੈ ਲੱਭਦਾ ਹੋਵੇ, ਤੇ ਉਹਦੀ ਨੱਕ ਕੁਝ ਹੋਰ ਈ ਲੰਮੀ ਲੱਗਣੀ, ਅਸਲੋਂ ਤੋਤੇ ਵਰਗੀ ਹੀ। ਉਹ ਸਾਡੇ ਸਾਰਿਆਂ ਵਿੱਚ ਸਭ ਤੋਂ ਭਲਾ ਮਾਣਸ ਤੇ ਸਾਦ ਮੁਰਾਦਾ ਸੀ। ਐਨਾ ਮਾੜਾ ਸੀ ਉਹ ਕਿ ਕਈ ਖੇਡਾਂ ਖੇਡਣ ਯੋਗ ਵੀ ਨਹੀਂ ਸੀ। ਅਸੀਂ ਜਿਹੜੀ ਵੀ ਖੇਡ ਖੇਡਣੀ, ਉਸ ਜਾਂ ਜੱਜ ਹੋਣਾ ਜਾਂ ਇੱਕ ਪਾਸੇ ਬਹਿ ਸਾਡੀਆਂ ਜੁੱਤੀਆਂ ਜਾਂ ਹੋਰ ਸ਼ੈਵਾਂ ਸਾਂਭਣੀਆਂ। ਕਿਸੇ ਵੀ ਖੇਡ ਵਿੱਚ ਜਦ ਰੱਫੜ ਬਣ ਜਾਣਾ, ਅਖੀਰ ਨਿਆਂ ਉਹਨੇ ਹੀ ਕਰਨਾ। ਸਾਡੇ ਤੋਂ ਵੱਡੀਆਂ ਜਮਾਤਾਂ ਦੇ ਮੁੰਡੇ ਵੀ ਉਸ ਦਾ ਆਦਰ ਕਰਦੇ, ਪਰ ਉਹਦਾ ਆਦਰ ਨਿਰਾ ਇਹਨਾਂ ਗੱਲਾਂ ਤੋਂ ਹੀ ਨਹੀਂ ਸੀ। ਉਹਦਾ ਅਸਲੋਂ ਆਦਰ ਭਾ ਇਸ ਗੱਲੋਂ ਵੀ ਸੀ ਕਿ ਉਸ ਸਾਨੂੰ ਸਾਰਿਆਂ ਨੂੰ ਦਮ ਦਰੂਦ ਵੀ ਕਰਨਾ। ਇਸ ਗੱਲੋਂ ਸਾਰੇ ਉਹਨੂੰ ਵਲੀ ਅੱਲ੍ਹਾ ਸੱਦਦੇ ਸਨ। ਅਸਲੋਂ ਤਾਂ ਨਾਂ ਉਹਦਾ ਕੁਝ ਹੋਰ ਸੀ। ਐਵੇਂ ਕਿਸੇ ਮੁੰਡੇ ਆਪਣਾ ਮੱਥਾ ਅਗਾਂਹ ਕਰ ਦੇਣਾ ਤੇ ਆਖਣਾ, "ਵਲੀ ਅੱਲ੍ਹਾ, ਦਮ ਕਰ ਦੇ।" ਵਲੀ ਅੱਲ੍ਹਾ ਬਹੁਤ ਗੰਭੀਰਤਾ ਨਾਲ ਉਹਦੇ ਮੱਥੇ ਉੱਤੇ ਸਹਿਜ ਨਾਲ ਚੂੰਡੀ ਭਰ ਖਲੋ ਜਾਣਾ ਤੇ ਇੱਕ ਦੋ ਪਲ ਮੂੰਹ ਵਿੱਚ ਕੁਝ ਪੜ੍ਹ ਕੇ ਫੂਕ ਮਾਰ ਦੇਣੀ। ਕੋਸੇ ਸਾਹ ਦੀ ਫੂਕ ਮੂੰਹ ਉੱਤੇ ਹੌਲੀ ਜਿਹੇ ਛੁਹਾ ਕੇ ਅੰਦਰ ਨੂੰ ਵੀ ਹੌਲਾ ਜਿਹਾ ਕਰ ਦੇਣਾ। ਮੁੰਡਿਆਂ ਨੂੰ ਇਸ ਗੱਲ ਦਾ ਐਨਾ ਸਵਾਦ ਸੀ ਕਿ ਕਈ ਵਾਰ ਭੀੜ ਲੱਗ ਜਾਣੀ ਤੇ ਵਾਰੋ ਵਾਰੀ ਇੱਕ ਇੱਕ ਕਰਕੇ ਮੁੰਡਿਆਂ ਅਗਾਂਹ ਹੋਣਾ ਤੇ ਦਮ ਕਰਾ ਕੇ ਪਿੱਛੇ ਹਟੀ ਜਾਣਾ। ਬਹੁਤਿਆਂ ਇਸ ਆਸ ਨਾਲ ਕਰਾਉਣਾ ਕਿ ਖੌਰੇ ਇਸ ਦਮ ਨਾਲ ਸਕੂਲ ਦੀ ਮਾਰ ਤੋਂ ਬਚ ਜਾਈਏ। ਕੁਝ ਦੀਆਂ ਹੋਰ ਆਸਾਂ ਵੀ ਹੋਸਨ। ਪਰ ਇੱਕ ਵਿਸਾਹ ਨਿੱਘ ਤੇ ਕੋਸਾ ਜਿਹਾ ਸਾਹ ਸੀ ਵਲੀ ਅੱਲ੍ਹਾ ਦੇ ਦਮ ਵਿੱਚ। ਹੁਣ ਜਦ ਉਹਨੂੰ ਮਾਰ ਪਈ ਤੇ ਸਾਨੂੰ ਸਾਰਿਆਂ ਨੂੰ ਪੱਕ ਸੀ ਕਿ ਮਾਸਟਰ ਅਲਤਾਫ਼ ਨਹੀਂ ਬਚਣਾ, ਵਲੀ ਅੱਲ੍ਹਾ ਨੂੰ ਮਾਰਿਆ ਉਸ। ਉਹੋ ਹੋਇਆ, ਅਗਲੇ ਦਿਨ ਸਕੂਲ ਅੱਪੜੇ ਤਾਂ ਬੰਦ ਸੀ। ਪਤਾ ਲੱਗਾ ਮਾਸਟਰ ਅਲਤਾਫ਼ ਦੀ ਜ਼ਨਾਨੀ ਮਰ ਗਈ ਏ, ਸਕੂਲੋਂ ਛੁੱਟੀ ਏ। ਹੁਣ ਤਾਂ ਵਲੀ ਅੱਲ੍ਹਾ ਵਲੀ ਅੱਲ੍ਹਾ ਹੋ ਗਈ। ਅੱਧਾ ਸਕੂਲ ਮਾਸਟਰ ਅਲਤਾਫ਼ ਦੇ ਘਰ ਜਾਵਣ ਦੀ ਥਾਂ ਵਲੀ ਅੱਲ੍ਹਾ ਦੀ ਖੈਰ ਖੈਰੀਅਤ ਪੁੱਛਣ ਉਹਦੇ ਘਰ ਤੁਰ ਗਿਆ। ਦਮ ਕਰਾਣ ਵਾਲਿਆਂ ਦੀ ਤਾਂ ਭੀੜ ਹੀ ਨਹੀਂ ਸੀ ਮੁੱਕਦੀ, ਸਗੋਂ ਮੁਹੱਲੇ ਦੀਆਂ ਕੁਝ ਜ਼ਨਾਨੀਆਂ ਵੀ ਉਸ ਕੋਲੋਂ ਦਮ ਕਰਾਉਣ ਆਵਣ ਲੱਗ ਪਈਆਂ। ਨਾਲੇ ਉਸ ਤੋਂ ਮਗਰੋਂ ਵਲੀ ਅੱਲ੍ਹਾ ਨੂੰ ਕਦੀ ਮਾਰ ਵੀ ਨਹੀਂ ਸੀ ਪਈ। ਇਹ ਤਾਂ ਸਾਨੂੰ ਕਈ ਵਰ੍ਹਿਆਂ ਪਿੱਛੋਂ ਖ਼ਬਰ ਹੋਈ ਕਿ ਮਾਸਟਰ ਅਲਤਾਫ਼ ਦੀ ਜ਼ਨਾਨੀ ਨੂੰ TB ਸੀ ਤੇ ਉਹ ਤਾਂ ਪਹਿਲਾਂ ਤੋਂ ਹੀ ਚੋਖੀ ਬਿਮਾਰ ਸੀ।
ਵਲੀ ਅੱਲ੍ਹਾ ਮੇਰਾ ਜਮਾਤੀ ਹੀ ਨਹੀਂ, ਮੁਹੱਲੇਦਾਰ ਵੀ ਸੀ। ਉਹ ਕਦ ਤੋਂ ਮੇਰਾ ਯਾਰ ਬੇਲੀ ਸੀ, ਚੇਤੇ ਨਹੀਂ, ਜਾਪਦਾ ਏ ਚਿਰਾਂ ਤੋਂ ਹੀ। ਪਰ ਅਸਲੋਂ ਉਹਦੇ ਨਾਲ ਵਾਕਫ਼ੀ ਦਾ ਮੁੱਢ ਇਹ ਸੀ ਕਿ ਉਹਦਾ ਤੇ ਮੇਰਾ ਪਿਓ ਵੰਡ ਤੋਂ ਮਗਰੋਂ ਹੀ ਬਾਜ਼ਾਰ ਵਿੱਚ ਸ਼ਾਮੀਂ ਤਫੈਲ ਦਰਜ਼ੀ ਦੀ ਹੱਟੀ ਉੱਤੇ ਬਹਿੰਦੇ ਸਨ। ਮੈਨੂੰ ਚੇਤਾ ਆਉਂਦਾ ਏ ਕਿ ਇੱਕ ਵੱਡਾ ਸਾਰਾ ਲੱਕੜ ਦਾ ਤਖ਼ਤ ਹੋਣਾ ਤੇ ਇੱਕ ਪਾਸੇ ਸਿਲਾਈ ਦੀ ਮਸ਼ੀਨ ਤੇ ਕੋਲਿਆਂ ਵਾਲੀ ਇਸਤਰੀ। ਇਸਤਰੀ ਦੇ ਕੋਲਿਆਂ ਤੋਂ ਹੀ ਹੁੱਕਾ ਤਿਆਰ ਹੁੰਦਾ ਜਾਂ ਫਿਰ ਹੁੱਕੇ ਦੇ ਕੋਲਿਆਂ ਤੋਂ ਇਸਤਰੀ। ਇਹ ਕੰਮ ਇੰਜ ਇੱਕ ਦੂਜੇ ਨੂੰ ਧੁਖਾਈ ਰੱਖਦੇ। ਤਫੈਲ ਦਰਜ਼ੀ ਕਦੇ ਕਿਸੇ ਦਾ ਮਾਪ ਨਹੀਂ ਸੀ ਲੈਂਦਾ। ਉਸ ਬੰਦੇ ਜਾਂ ਬਾਲ ਉੱਤੇ ਇੱਕ ਭਰਵੀਂ ਨਜ਼ਰ ਪਾਉਣੀ ਜਾਂ ਕਦੀ-ਕਦਾਰ ਕਿਸੇ ਦੇ ਮੋਢੇ ਉੱਤੇ ਹੱਥ ਰੱਖ ਉਹਨੂੰ ਸਿਰ ਤੋਂ ਪੈਰਾਂ ਤੀਕ ਗਹੁ ਨਾਲ ਤੱਕਣਾ ਤੇ ਆਖਣਾ, "ਪਰਸੋਂ ਆ ਕੇ ਕੱਪੜੇ ਲੈ ਜਾਵੀਂ।" ਸ਼ਾਮੀਂ ਉੱਥੇ ਕੰਮਾਂ-ਕਾਰਾਂ ਤੋਂ ਵਿਹਲੇ ਹੋ ਕੇ ਆਏ ਬੰਦੇ ਜੁੜਨ ਲੱਗ ਪੈਣੇ ਤੇ ਅੰਮ੍ਰਿਤਸਰ ਤੇ ਗੁਰਦਾਸਪੁਰ ਦੀਆਂ ਗੱਲਾਂ ਤੋਂ ਦੌਲਤਾਨਾ ਤੋਂ ਲੈ ਅਯੂਬ ਖਾਨ ਤੇ ਭਾਸ਼ਾਨੀ ਤੋਂ ਭੁੱਟੋ ਸਰਕਾਰ ਤੀਕ ਦੀਆਂ ਸਿਆਸਤਾਂ ਆਈਆਂ ਤੇ ਗਈਆਂ। ਕਾਲਿਆਂ ਤੋਂ ਧੌਲੇ ਆ ਗਏ। ਮੁੜ ਤਫੈਲ ਦਰਜ਼ੀ ਦੀ ਹੱਟੀ ਬੰਦ ਹੋਈ ਤੇ ਉੱਥੇ ਮੈਡੀਕਲ ਸਟੋਰ ਖੁੱਲ੍ਹਿਆ। ਅੱਜ-ਕੱਲ੍ਹ ਉੱਥੇ ਸ਼ੀਸ਼ਿਆਂ ਵਾਲੀ ਇੱਕ ਵੱਡੀ ਬੇਕਰੀ ਏ। ਸਾਡੇ ਸਕੂਲ ਦੀ ਪੜ੍ਹਾਈ ਮੁੱਕੀ ਤੇ ਸਾਨੂੰ ਆਪਣੇ ਨਤੀਜਿਆਂ ਦੀ ਉਡੀਕ ਸੀ। ਉਦੋਂ ਲਾਹੌਰ ਸ਼ਹਿਰ ਵਿੱਚ 10ਵੀਂ ਦਾ ਨਤੀਜਾ ਆਉਣ ਉੱਤੇ ਅਖ਼ਬਾਰਾਂ ਖ਼ਾਸ ਸ਼ੁਮਾਰੇ ਕੱਢਦੀਆਂ ਤੇ ਅਖ਼ਬਾਰ ਵੇਚਣ ਵਾਲੇ ਵਾਜਾਂ ਲਾ-ਲਾ ਕੇ ਮੈਟ੍ਰਿਕ ਦਾ ਗਜ਼ਟ ਵੇਚਦੇ। ਜਦ ਮੈਟ੍ਰਿਕ ਦਾ ਗਜ਼ਟ ਆਇਆ ਤੇ ਵਲੀ ਅੱਲ੍ਹਾ ਫੇਲ੍ਹ ਹੋ ਗਿਆ। ਸਾਡੇ ਕਿੰਨੇ ਨੰਬਰ ਆਏ ਜਾਂ ਨਾ ਆਏ, ਸਾਨੂੰ ਇਹਦੀ ਖੁਸ਼ੀ ਨਾ ਹੋਈ। ਸਾਥੋਂ ਵਲੀ ਅੱਲ੍ਹਾ ਦੇ ਫੇਲ੍ਹ ਹੋਵਣ ਦਾ ਹਿਰਖ ਹੀ ਨਹੀਂ ਸੀ ਜਰ ਹੁੰਦਾ। ਮੁਹੱਲੇ ਦੇ ਇੱਕ ਥੜ੍ਹੇ ਉੱਤੇ ਅਸੀਂ ਕਿੰਨੀ ਦੇਰ ਹੀ ਚੁੱਪ ਕਰਕੇ ਬੈਠੇ ਰਹੇ। ਉਦੋਂ 4-8 ਆਨੇ ਘੰਟੇ ਉੱਤੇ ਕਿਰਾਏ ਦੀ ਸਾਈਕਲ ਲੱਭਦੀ ਸੀ। ਸਾਨੂੰ ਅੰਦਰੋਂ-ਅੰਦਰੀ ਐਨੀ ਪੀੜ ਸੀ ਕਿ ਅਸੀਂ ਸਾਈਕਲਾਂ ਕਿਰਾਏ ਉੱਤੇ ਲੈ ਸਾਰੇ ਸ਼ਹਿਰ ਦਾ ਗੇੜਾ ਲਾ ਤੇ ਸਾਈਕਲਾਂ ਚਲਾ-ਚਲਾ ਫਾਹੇ ਹੋ ਗਏ। ਪਰ ਕਰਾਰ ਨਹੀਂ ਸੀ ਪੈਂਦਾ। ਬੰਦ ਰੋਡ ਦੇ ਲਾਗੇ ਤੇ ਇਸ ਤੋਂ ਅੱਗੇ ਆਬਾਦੀ ਨਹੀਂ ਸੀ ਜੁੜੀ। ਘਣੇ ਰੁੱਖ ਤੇ ਪੈਲੀਆਂ ਹੁੰਦੀਆਂ ਸਨ। ਵਿੱਚ-ਵਿੱਚ ਕਿਤੇ ਖੂਹ, ਕੁੱਤਿਆਂ ਦੇ ਭੌਂਕਣ ਤੇ ਟੱਲੀਆਂ ਦੀਆਂ ਆਵਾਜ਼ਾਂ ਆਉਣੀਆਂ। ਅਸੀਂ ਇੱਕ ਖੂਹ ਉੱਤੇ ਜਾ ਕੇ ਬਹਿ ਗਏ। ਫੀਕਾ ਆਪਣੇ ਪਿਓ ਦੀ ਵੁੱਡਬਾਈਨ ਦੀ ਸਿਗਰਟਾਂ ਦੀ ਡੱਬੀ ਚੋਰੀ ਕਰਕੇ ਲਿਆਇਆ ਹੋਇਆ ਸੀ। ਅਸਾਂ ਸਾਰਿਆਂ ਸਿਗਰਟਾਂ ਲਾਈਆਂ ਤੇ ਖੰਘ-ਖੰਘ ਸਾਹ ਉੱਤੇ-ਥੱਲੇ ਹੋ ਗਏ, ਪਰ ਕਰਾਰ ਫੇਰ ਵੀ ਨਾ ਪਿਆ। ਸਾਨੂੰ ਕਿਸੇ ਨੂੰ ਖ਼ਿਆਲ ਨਹੀਂ ਸੀ ਕਿ ਕਰਾਰ ਹੁਣ ਕਦੇ ਵੀ ਨਹੀਂ ਆਉਣਾ ਤੇ ਨਾ ਕਦੀ ਪੀੜ ਮੁੱਕਣੀ ਏ।
ਸਾਡੇ ਵਿੱਚੋਂ ਕੁਝ ਕਾਲਜਾਂ ਵਿੱਚ ਟੁਰ ਗਏ, ਕੋਈ ਅਚਨਚੇਤ ਕਰਾਚੀ ਤੁਰ ਗਿਆ, ਕਿਸੇ ਨੂੰ ਕਿਸੇ ਦੇ ਪਿਓ ਪਰਦੇਸ ਸੱਦ ਲਿਆ, ਕਿਸੇ ਪਿਓ ਦੀ ਹੱਟੀ ਸਾਂਭ ਲਈ, ਕੋਈ ਬੱਸ ਕੰਡਕਟਰ, ਕੋਈ ਦਫ਼ਤਰ ਲੱਗ ਗਿਆ। ਇੱਕ ਦੋ ਮੁੰਡੇ ਪਿਛਾਂਹ ਪਿੰਡਾਂ ਨੂੰ ਪਰਤ ਗਏ। ਅਸੀਂ ਦੋ ਚਾਰ ਹੀ ਮਿਲਣ ਵਾਲੇ ਰਹਿ ਗਏ। ਲੱਗਿਆ ਕੁੱਲ ਜਹਾਨ ਹੀ ਬਦਲ ਗਿਆ ਹੈ। ਵਲੀ ਅੱਲ੍ਹਾ ਦੇ ਪਿਓ ਦੀ ਜਿਲਦਾਂ ਬਣਾਉਣ ਦੀ ਹੱਟੀ ਸੀ। ਹੱਟੀ ਕੀ ਸੀ, ਵੱਡੇ ਬਾਜ਼ਾਰ ਇੱਕ ਗਲੀ ਦੀ ਨੁੱਕਰ ਦੇ ਥੜ੍ਹੇ ਉੱਤੇ ਟੀਨ ਤੇ ਲੱਕੜ ਦਾ ਛੱਜਾ ਜਿਹਾ ਸੀ, ਜਿਸ ਉੱਤੇ ਬਾਲਾਂ ਦੇ ਰਸਾਲੇ, ਜਾਸੂਸੀ ਨਾਵਲ, ਸਿਆਸੀ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਨਵੇਂ ਪੁਰਾਣੇ ਰਸਾਲੇ ਹਰ ਵੇਲੇ ਟੰਗੇ ਰਹਿੰਦੇ ਤੇ ਨਾਲੋਂ ਨਾਲ ਜਿਲਦਾਂ ਦਾ ਕੰਮ ਵੀ ਚੱਲਦਾ ਰਹਿੰਦਾ। ਸ਼ਾਮ ਨੂੰ ਹੱਟੀ ਸਿਆਸਤਾਂ ਮਾਰਨ ਵਾਲਿਆਂ ਦੀ ਬੈਠਕ ਵਿੱਚ ਵਟੀਜ ਜਾਵਣੀ। ਵਲੀ ਅੱਲ੍ਹਾ ਦਾ ਪਿਓ ਬੁੱਢਾ ਹੋ ਗਿਆ ਤੇ ਉਹ ਹੱਟੀ ਉੱਤੇ ਆ ਬੈਠਾ, ਜਿਵੇਂ ਇੰਜ ਹੀ ਹੁੰਦਾ ਸੀ ਤੇ ਇੰਜ ਹੀ ਹੋਣਾ ਹੈ। ਨਾਲ ਹੀ ਦੋ ਤਿੰਨ ਭੈਣਾਂ ਜਵਾਨ ਹੋ ਗਈਆਂ ਤੇ ਸਾਨੂੰ ਲੱਗਣਾ ਇਹ ਤਾਂ ਬਹੁਤ ਨਿਮਾਣਾ ਜਿਹਾ ਹੋ ਗਿਆ ਏ ਤੇ ਇਸ ਉੱਤੇ ਤਾਂ ਚੋਖਾ ਭਾਰ ਪੈ ਗਿਆ ਏ। ਫਿਰ ਮੈਨੂੰ ਵੀ ਆਪਣਾ ਮੁਹੱਲਾ ਛੱਡਣਾ ਪੈ ਗਿਆ। ਸੋਚਿਆ ਤੇ ਅਸੀਂ ਵੀ ਨਹੀਂ ਸੀ, ਪਰ ਵਲੀ ਅੱਲ੍ਹਾ ਵਾਂਗਰ ਇਹ ਵੀ ਜਬਰੀ ਹੀ ਹੋਇਆ। ਵਰ੍ਹੇ ਛਿਮਾਹੀ ਪੁਰਾਣੇ ਮੁਹੱਲੇ ਫੇਰਾ ਲੱਗਦਾ ਤਾਂ ਮੈਂ ਵਲੀ ਅੱਲ੍ਹਾ ਦੀ ਹੱਟੀ ਜ਼ਰੂਰ ਜਾਂਦਾ। ਉਹਦੇ ਇੱਕਦਮ ਚਿੱਟੇ ਆ ਗਏ ਸਨ ਤੇ ਉਹ ਪਹਿਲਾਂ ਤੋਂ ਵੀ ਮਧਰਾ ਤੇ ਹੌਲਾ ਹੋ ਗਿਆ ਸੀ। ਸਿਰ ਉੱਤੇ ਟੋਪੀ ਵੀ ਹੋਰ ਹੀ ਮੈਲੀ ਹੋ ਗਈ ਸੀ। ਪਿਓ ਉਹਦਾ ਮੰਜੀ ਨਾਲ ਲੱਗ ਗਿਆ। ਭੈਣਾਂ ਇੱਕ ਦੋ ਵਿਆਹ ਦਿੱਤੀਆਂ ਤੇ ਇੱਕ ਦੋ ਖੌਰੇ ਰਹਿ ਗਈਆਂ ਸਨ। ਉਹਦਾ ਆਪਣਾ ਵੀ ਵਿਆਹ ਹੋ ਗਿਆ ਤੇ ਬਾਲ ਸਨ। ਲਾਹੌਰ ਸ਼ਹਿਰ ਦਾ ਉਹ ਪੁਰਾਣਾ ਮੁਹੱਲਾ ਤੇ ਬਾਜ਼ਾਰ ਵੀ ਬਦਲ ਗਿਆ ਸੀ। ਜ਼ਮੀਨਾਂ ਦੇ ਭਾਅ ਚੜ੍ਹ ਗਏ ਸਨ। ਬਾਜ਼ਾਰ ਵਿੱਚ ਚੋਖੀ ਭੀੜ ਹੋ ਜਾਂਦੀ। ਜਦੋਂ ਮੈਂ ਜਾਂਦਾ, ਆਲੇ ਦੁਆਲੇ ਇੱਕ ਦੋ ਨਵੀਆਂ ਹੱਟੀਆਂ ਲੱਭਦੀਆਂ। ਜੇ ਕੋਈ ਸ਼ੈ ਨਹੀਂ ਸੀ ਬਦਲੀ ਤੇ ਉਹ ਸੀ ਉਹਦੀ ਹੱਟੀ। ਉਹਦੇ ਮਕਾਨ ਦਾ ਵੀ ਰਫੜ ਪੈ ਗਿਆ। ਵੰਡ ਮਗਰੋਂ ਉਹਦੇ ਪਿਓ ਮਕਾਨ ਦੀ ਇੱਕ ਉਤਲੀ ਮੰਜ਼ਲ ਮੱਲੀ ਸੀ ਤੇ ਹੇਠਾਂ ਕੋਈ ਹੋਰ ਰਹਿੰਦਾ ਸੀ। ਚਿਰਾਂ ਤੋਂ ਮੁਕੱਦਮੇਬਾਜ਼ੀ ਚੱਲਦੀ ਪਈ ਸੀ। ਉਹ ਬਹੁਤ ਘਾਬਰਿਆ ਹੋਇਆ ਸੀ। ਹੱਟੀ ਦਾ ਵੀ ਰੌਲਾ ਸੀ। ਪੁਰਾਣੀ ਤਅੱਲੁਕਦਾਰੀ ਹੇਠ ਜਿਹੜੀਆਂ ਸ਼ੈਵਾਂ ਤੇ ਥਾਵਾਂ ਜੁੜੀਆਂ ਸਨ, ਪੈਸੇ ਦੀ ਨਵੀਂ ਮਾਰ ਹੇਠ ਫੀਤੀਓ ਫੀਤੀ ਹੁੰਦੀਆਂ ਪਈਆਂ ਸਨ। ਮੈਂ ਉਹਦੇ ਕੋਲ ਬੈਠਾ ਤੇ ਪੁਰਾਣੀਆਂ ਗੱਲਾਂ ਹੋਵਣ ਲੱਗ ਪਈਆਂ। ਨਿੱਕੀ ਜਿਹੀ ਸੀ ਹੱਟੀ ਉਹਦੀ। ਮੈਨੂੰ ਸਟੂਲ ਉੱਤੇ ਬਹਾ ਉਹਨੇ ਚਾਹ ਦਾ ਆਖ ਦੇਣਾ। ਸ਼ੀਸ਼ੇ ਦੇ ਗਲਾਸ ਵਿੱਚ ਚਾਹ ਆਉਣੀ ਤੇ ਹੇਠਾਂ ਨਿੱਕੀ ਜਿਹੀ ਪਿਆਲੀ ਹੋਣੀ। ਪਿਆਲੀ ਵਿੱਚ ਅੱਧੀ ਚਾਹ ਪਾ ਉਸ ਮੈਨੂੰ ਗਲਾਸ ਦੇ ਦੇਣਾ ਤੇ ਫਿਰ ਮੁਹੱਲੇ ਦੀ ਕਿਤਾਬ ਖੋਲ੍ਹ ਸੁਣਾਈ ਜਾਣੀ।
ਵਰ੍ਹਾ ਹੋ ਗਿਆ ਏ ਫਰੀਦਾ ਨੂੰ ਘਰ ਆ ਕੇ ਬੈਠੀ ਹੋਈ ਨੂੰ। ਇੱਕ ਦਿਨ ਆਈ ਸੀ, ਤਿੰਨ ਬਾਲ ਹਨ, ਤੇਰਾ ਪੁੱਛੇ। ਮੈਂ ਆਖਿਆ, ਮੈਨੂੰ ਨਹੀਂ ਪਤਾ। ਲਾਲੀ ਹੋਰੀਂ ਆਪਣਾ ਮਕਾਨ ਵੇਚ ਡਿਫੈਂਸ ਚਲੇ ਗਏ ਹਨ। ਉੱਥੇ ਸੁਣਿਆ ਏ ਬੜੀ ਵੱਡੀ ਕੋਠੀ ਪਾਈ ਏ। ਪਿਓ ਨੇ ਲੱਗਦਾ ਏ ਲੰਮਾ ਹੱਥ ਮਾਰਿਆ ਏ। ਕਾਲਾ ਅਜੇ ਵੀ ਪ੍ਰੈਸ ਵਿੱਚ ਆਪਰੇਟਰ ਏ ਤੇ ਉੱਥੇ ਹੀ ਉਹਨੇ ਰਹਿਣਾ ਏ। ਫੀਕੇ ਸੈਨੇਟਰੀ ਦਾ ਕੰਮ ਕਰ ਲਿਆ ਏ ਤੇ ਉਹਦੀ ਜ਼ਨਾਨੀ ਉਸਤਾਨੀ ਏ, ਉਹਨੂੰ ਸਾਹ ਨਹੀਂ ਲੈਣ ਦਿੰਦੀ। ਜੀਭ ਤਾਂ ਉਹਦੇ ਮੂੰਹ ਵਿੱਚ ਪਹਿਲੇ ਵੀ ਨਹੀਂ ਸੀ। ਸੁੱਕੀ ਨੂੰ ਹੈਰੋਇਨ ਲੱਗ ਗਈ ਏ। ਪਕੌੜੇ ਸੁਨਿਆਰਿਆਂ ਦੇ ਮੁੰਡੇ ਨੂੰ ਛੁਰੀ ਮਾਰ ਦਿੱਤੀ ਸੀ ਤੇ ਉਹ 2 ਮਹੀਨੇ ਜੇਲ੍ਹ ਕੱਟ ਕੇ ਆਇਆ ਏ। ਨੀਫੇ ਦੀ ਮੱਛੀ ਦੀ ਹੱਟੀ ਵਾਹਵਾ ਚੱਲ ਪਈ ਏ, ਸਭ ਤੋਂ ਪੁਰਾਣਾ ਜੋ ਸੀ। ਦੁੱਲਾ ਅਜੇ ਸੈੱਟ ਨਹੀਂ ਹੋਇਆ। ਬਦਮਾਸ਼ੀ ਤਾਂ ਉਸ ਛੱਡ ਦਿੱਤੀ, ਪਰ ਕੰਮ ਕੋਈ ਨਹੀਂ ਉਹਦੇ ਕੋਲ। ਹੁਣ ਆਖ ਰਿਹਾ ਸੀ ਕੁੱਕੜੀਆਂ ਲਿਆ ਕੇ ਵੇਚ ਲਾਂਗਾ। ਇਫਤਖਾਰ ਆਲਮੀ ਬੈਂਕ ਵਿੱਚ ਵੱਡਾ ਅਫਸਰ ਹੋ ਗਿਆ ਏ। ਕਿੰਨੀਆਂ ਹੀ ਗੱਲਾਂ ਹੋਣੀਆਂ ਤੇ ਮੁੱਕ ਜਾਣੀਆਂ। ਫੇਰ ਮੈਨੂੰ ਕਿੰਨਾ ਹੀ ਚਿਰ ਹੋ ਗਿਆ ਤੇ ਮੇਰਾ ਉਸ ਵੱਲ ਫੇਰਾ ਨਾ ਲੱਗਾ। ਇੱਕ ਦਿਨ ਐਵੇਂ ਪੁਰਾਣੇ ਮੁਹੱਲਿਓਂ ਲੰਘਦੇ ਮੈਂ ਵਲੀ ਅੱਲ੍ਹਾ ਦੀ ਹੱਟੀ ਆਇਆ ਤੇ ਹੱਟੀ ਮੈਨੂੰ ਨਜ਼ਰ ਨਾ ਆਈ। ਇਸ ਸ਼ਹਿਰ ਦੀਆਂ ਥਾਵਾਂ ਇੰਜ ਬਦਲਦੀਆਂ ਹਨ ਜਿਵੇਂ ਨਵੇਂ ਅਮੀਰ ਸਾਕ। ਥੋੜ੍ਹਾ ਮੈਂ ਗੌਰ ਕੀਤਾ ਤੇ ਉੱਥੇ ਹੁਣ ਜੁੱਤੀਆਂ ਵਿਕਦੀਆਂ ਪਈਆਂ ਸਨ ਤੇ ਇੱਕ ਹੋਰ ਹੀ ਬੰਦਾ ਬੈਠਾ ਸੀ। ਕਈ ਜ਼ਨਾਨੀਆਂ ਤੇ ਬਾਲ ਖਰੀਦਦਾਰੀ ਲਈ ਖੜ੍ਹੇ ਸਨ। ਵਲੀ ਅੱਲ੍ਹਾ ਦੀ ਹੱਟੀ ਤਾਂ ਕਦੀ ਐਨੀ ਭੀੜ ਨਹੀਂ ਹੋਈ ਸੀ। ਮੈਂ ਇੱਕ ਦੋ ਵਾਰ ਉਹਨੂੰ ਵਲੀ ਅੱਲ੍ਹਾ ਦਾ ਪੁੱਛਿਆ, ਪਰ ਉਹਨੇ ਕੋਈ ਜਵਾਬ ਨਾ ਦਿੱਤਾ। ਸਗੋਂ ਉਹ ਖਿਝ ਗਿਆ ਕਿ ਉਹਦੇ ਕੋਲ ਅਜੇ ਵਿਹਲ ਨਹੀਂ, ਨਾਲੇ ਤੁਸੀਂ ਕਿਹਦਾ ਪੁੱਛਦੇ ਪਏ ਹੋ। ਕਈ ਹੱਟੀਆਂ ਤੋਂ ਪੁੱਛਣ ਮਗਰੋਂ ਅਖੀਰ ਮੈਨੂੰ ਬਸ਼ੀਰ ਮਾਮ ਹਮਾਮ ਦਾ ਚੇਤਾ ਆਇਆ। ਜਦ ਸਦਰ ਅਯੂਬ ਦੇ ਖ਼ਿਲਾਫ਼ ਪਹਿਲੀ ਲੋਕ ਲਹਿਰ ਉੱਠੀ ਤਾਂ ਪੂਰੇ ਬਾਜ਼ਾਰ ਵਿੱਚ ਉਸ ਸਭ ਤੋਂ ਪਹਿਲਾਂ ਭੁੱਟੋ ਦੀ ਵੱਡੀ ਸਾਰੀ ਫੋਟੋ ਆਪਣੀ ਹੱਟੀ ਲਾਈ ਸੀ। ਇਸਲਾਮੀ ਧੜੇ ਦੇ ਜਮਾਤੀ ਇੱਕ ਵਾਰੀ ਉਹਦੇ ਮਾਮ ਨੂੰ ਭੰਨਣ ਆ ਗਏ ਤੇ ਉਹ ਮਾਮ ਅੱਗੇ ਨੰਗਾ ਉਸਤਰਾ ਫੜ ਕੇ ਇਕੱਲਾ ਖਲੋ ਗਿਆ ਤੇ ਕੋਈ ਉਹਦੇ ਨੇੜੇ ਨਾ ਆਇਆ। ਇਸ ਗੱਲ ਉੱਤੇ ਉਹਦੀ ਬਾਜ਼ਾਰ ਵਾਹਵਾ ਧੁੰਮ ਪਈ ਸੀ। ਸਗੋਂ ਇੱਕ ਵਾਰੀ ਪਹਿਲੀਆਂ ਆਮ ਚੋਣਾਂ ਵਿੱਚ ਉੱਥੋਂ ਲੰਘਦੇ ਭੁੱਟੋ ਸਾਹਿਬ ਬਸ਼ੀਰੇ ਮਾਮ ਤੇ ਬਾਜ਼ਾਰ ਦੇ ਦੂਜੇ ਬੰਦਿਆਂ ਨਾਲ ਇੱਕ ਫੋਟੋ ਖਿਚਵਾਈ ਸੀ, ਜਿਹੜੀ ਅਜੇ ਤੀਕ ਬਸ਼ੀਰੇ ਮਾਮ ਲਾਈ ਹੋਈ ਏ। ਪਰ ਹੁਣ ਬਸ਼ੀਰਾ ਬਹੁਤ ਬੁੱਢਾ ਹੋ ਗਿਆ ਸੀ। ਬਹੁਤਾ ਕੰਮ ਤਾਂ ਮੁੰਡੇ ਹੀ ਕਰਦੇ ਸਨ ਤੇ ਉਹ ਆਪੋਂ ਬਸ ਗਾਹਕਾਂ ਨੂੰ ਤੌਲੀਏ ਤੇ ਸਾਬਣ ਹੀ ਫੜਾਉਂਦਾ। ਮੈਂ ਆਖਿਆ, ਮੈਨੂੰ ਸਿਆਣਿਆ ਈ? ਉਹ ਆਖਣ ਲੱਗਾ, ਤੂੰ 100 ਵਰ੍ਹਿਆਂ ਮਗਰੋਂ ਵੀ ਆਏਂ ਤੇ ਸਿਆਣ ਲਵਾਂਗਾ। 30 ਵਰ੍ਹੇ ਤੋਂ ਵਾਲ ਕਟਵਾਉਣ ਆਂਦਾ ਰਿਹਾ ਏਂ। ਵਲੀ ਅੱਲ੍ਹਾ ਦੇ ਪੁੱਛਣ ਉੱਤੇ ਉਹਦੀਆਂ ਅੱਖਾਂ ਵਿੱਚ ਚਮਕ ਆ ਗਈ।
ਤੂੰ ਕਿੰਨੇ ਚਿਰ ਮਗਰੋਂ ਆਇਆ ਏਂ? ਮਕਾਨ ਦਾ ਮੁਕੱਦਮਾ ਤਾਂ ਉਹ ਹਾਰ ਗਿਆ ਸੀ। ਅਗਲਿਆਂ ਉਹਦਾ ਸਮਾਨ ਕੱਢ ਬਾਹਰ ਸੁੱਟ ਦਿੱਤਾ। ਫਿਰ ਉਹ ਦੱਸਣ ਲੱਗ ਪਿਆ, ਮੁਹੱਲੇ ਦਾ ਇੱਕ ਵਡੱਕਾ ਤੇ ਕੰਨ ਟੁੱਟ ਸੁਣਿਆ ਏ ਦੂਜੇ ਪਾਸੇ ਸਨ, ਜਾਂ ਫਿਰ ਉਹਨਾਂ ਪੈਸਾ ਖਾਧਾ ਹੋਣਾ ਏ। ਫੇਰ ਵੀ ਬੋਲਿਆ ਕੋਈ ਨਾ। ਇੱਕ ਐਵੇਂ ਜਿਹੀ ਹੱਟੀ ਸੀ, ਇਸ ਦਾ ਕੁਝ ਲੈ ਲਵਾ ਕੇ ਸੁਣਿਆ ਏ ਟਾਊਨਸ਼ਿਪ ਲਾਗੇ ਕੋਈ ਥਾਂ ਲਈ ਏ, ਕੋਈ ਨਵੀਂ ਥਾਂ ਏ, ਅਜੇ ਜੁੜੀ ਨਹੀਂ। ਪੂਰਾ ਪਤਾ ਬਸ਼ੀਰੇ ਕੋਲ ਵੀ ਨਹੀਂ ਸੀ। ਆਖਦਾ ਸੀ, 50 ਵਰ੍ਹੇ ਮੈਂ ਇੱਥੇ ਲੰਘਾਈ, ਤੁਸਾਂ ਚੰਗੀ ਨਾ ਕੀਤੀ। ਫਿਰ ਬਸ਼ੀਰਾ ਖਿਝ ਕੇ ਬੋਲਣ ਲੱਗ ਪਿਆ, ਮੈਂ ਤਾਂ ਆਪ ਬੁੱਢਾ, ਮੈਂ ਕੀ ਕਰਾਂ? ਨਾਲੇ ਆਪੋ ਧਾਪੀ ਏ। ਮੈਂ ਆਪ ਬੜੀ ਮੁਸ਼ਕਲ ਨਾਲ ਇਹ ਥਾਂ ਬਚਾਈ ਏ। ਇਹਨੂੰ ਵੀ ਪੈ ਗਏ ਸਨ। ਪਤਾ ਨਹੀਂ ਪੁੱਠੇ ਸਿੱਧੇ ਕਾਗਜ਼ ਬਣ ਜਾਂਦੇ ਨੇ। ਸੋਨੇ ਵਰਗੀ ਜ਼ਮੀਨ ਸੀ ਬੈਰੀ, ਸੋਨੇ ਵਰਗੀ। ਉਹ ਮੈਨੂੰ ਨਿੱਕਿਆਂ ਹੁੰਦਿਆਂ ਦੇ ਨਾਂ ਤੋਂ ਸੱਦਦਾ ਗੱਲਾਂ ਸੁਣਾਉਂਦਾ ਰਿਹਾ। ਮੈਂ ਵਲੀ ਅੱਲ੍ਹਾ ਦੇ ਪਿਓ ਨੂੰ ਆਖਿਆ ਸੀ ਕਿ ਇੱਕ ਦੋ ਮਰਲੇ ਲੈ ਛੱਡ, ਕੌਡੀਆਂ ਭਾਅ ਮਿਲਦੀ ਸੀ, ਪਰ ਉਹਨੂੰ ਸਿਆਸਤਾਂ ਤੋਂ ਵਿਹਲ ਤਾਂ ਮਿਲਦੀ। ਬੜਾ ਆਸ਼ਿਕ ਸੀ ਅਵਾਮੀ ਸਰਕਾਰ ਤੇ ਭੁੱਟੋ ਦਾ, ਬੜਾ ਚਾਅ ਸੀ ਉਹਨੂੰ ਮੇਰੇ ਵਾਂਗਰ। ਕੀ ਕੀਤਾ ਅਵਾਮੀ ਸਰਕਾਰ? ਮੇਰੇ ਕੋਲੋਂ ਬਸ਼ੀਰੇ ਦੀਆਂ ਗੱਲਾਂ ਸੁਣ ਨਾ ਹੋਈਆਂ। ਮੈਂ ਉਹਦੇ ਕੋਲੋਂ ਉੱਠ ਆਇਆ। ਲੱਗਦਾ ਏ ਵਲੀ ਅੱਲ੍ਹਾ ਗਵਾਚ ਗਿਆ ਏ। ਉਂਜ ਤਾਂ ਕੋਈ ਗੱਲ ਨਹੀਂ, ਪਰ ਐਵੇਂ ਕਦੀ-ਕਦੀ ਸਿਆਲ ਨੂੰ ਜਦੋਂ ਬਹੁਤੀ ਠੰਡ ਹੁੰਦੀ ਏ, ਮੈਂ ਸਵੇਰੇ ਕੰਮ ਨੂੰ ਜਾਂਦੇ ਮਾਰਦੇ ਡਰ ਤੋਂ ਆਪਣਾ ਧੌਲਿਆਂ ਆਲਾ ਸਿਰ ਵਲੀ ਅੱਲ੍ਹਾ ਅੱਗੇ ਕਰ ਦੇਨਾ ਵਾਂ ਤੇ ਆਹਨਾਂ, ਲੈ ਵਲੀ ਅੱਲ੍ਹਾ, ਦਮ ਕਰ ਦੇ।